ਕੱਲ੍ਹ ਸ਼ਾਮ ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਕਿ ਇਸਲਾਮਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ 'ਚ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ADCP ਸ਼੍ਰੀ ਵਿਸ਼ਾਲਜੀਤ ਸਿੰਘ, ਉਹਨਾਂ ਦੇ ਨਾਲ ACP Jaspal Singh ਤੇ ਉਹਨਾਂ ਦੇ SHO, immediately ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕੀਤੀ, ਪਰਚਾ ਦਰਜ ਕੀਤਾ, ਜਿਹਦੇ ਵਿੱਚ ਇਹ ਪਤਾ ਲੱਗਾ ਹੈ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ, ਉਹ ਇੱਕ ਕੱਲ੍ਹ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ 7:30 8 ਵਜੇ ਦੇ ਕਰੀਬ, ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਅਕਤੀਆਂ ਦੇ ਨਾਲ ਹੋ ਰਿਹਾ ਸੀ ਚਾਰ ਪੰਜ, ਉਹਨਾਂ ਨੂੰ ਆਪਸ ਦੇ ਵਿੱਚ ਪੈ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਜੀਨਾਮਾ ਕਰਾਇਆ। ਉਸੇ ਸਬੰਧ ਦੇ ਵਿੱਚ ਹੀ ਉਹ ਵਿਅਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨਿਆ ਦੇ ਘਰ, ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ, ਉਹਦੇ ਸਾਹਮਣੇ ਮੰਨਿਆ ਦਾ ਘਰ ਸੀਗਾ, ਉਹਦੇ ਘਰ ਗਿਆ। ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ। ਇਸ ਝਗੜੇ ਦੌਰਾਨ ਜਿਹੜਾ ਮੰਨੇ ਨੇ ਤੈਸ਼ 'ਚ ਆ ਕੇ ਕ੍ਰਿਸ਼ਨ ਦੇ ਸਿਰ ਤੇ ਦਾਤਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ। ਇਸ ਸੰਬੰਧ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼, ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ, ਤਫਤੀਸ਼ 'ਚ ਸਾਹਮਣੇ ਆ ਰਿਹਾ, ਜਿਹੜੇ ਉਹਨਾਂ ਦੇ ਸਾਥੀ ਰਹੇ ਨੇ, ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਝਗੜੇ ਦਾ ਕਾਰਨ ਕੀ ਰਿਹਾ?
ਝਗੜੇ ਦਾ ਕਾਰਨ ਜਿਹੜਾ ਕ੍ਰਿਸ਼ਨ ਹੈ ਉਹ ਇੱਕ ਕਰਿਆਨੇ ਦੀ ਦੁਕਾਨ ਕਰਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੇ ਮੰਨੇ ਦਾ ਘਰ ਬਿਲਕੁਲ ਉਹਦੇ ਸਾਹਮਣੇ ਹੈ। ਮੰਨੇ ਨੂੰ ਇੱਕ ਸ਼ੱਕ ਸੀਗਾ ਕਿ ਜਿਹੜਾ ਕ੍ਰਿਸ਼ਨ ਹੈਗਾ ਉਹਦੀ ਦੁਕਾਨ ਤੇ ਜਿਹੜੇ ਕੁਝ ਜਿਹੜੇ ਲੜਕੇ ਆ ਕੇ ਬੈਠਦੇ ਹਨ, ਉਹ ਉਹਦੇ ਜਿਹੜੇ ਇਹਦੇ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਦੀ ਮਾੜੀ ਨਜ਼ਰ ਰੱਖਦੇ ਹਨ, ਜਿਹਦੇ ਸ਼ੱਕ ਦੇ ਵਿੱਚ ਉਹ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਤੇ ਇਸ ਝਗੜੇ ਦੇ ਵਿੱਚ ਜਦੋਂ ਸ਼ਾਮ ਨੂੰ ਉਹਨੇ ਇਸ ਤਰੀਕੇ ਦਾ ਇਹ ਜਿਹੜਾ ਮਾੜਾ ਕਾਰ ਅੰਜਾਮ ਦਿੱਤਾ।
ਸਰ, ਕਿੰਨੇ ਕਿੰਨੇ ਲੋਕ ਇਹਦੇ ਵਿੱਚ ਅਰੈਸਟ ਹੋ ਚੁੱਕੇ ਨੇ?
ਇਹਦੇ ਵਿੱਚ ਹੁਣ ਤੱਕ ਦੋ ਦੋਸ਼ੀ ਜਿਹੜਾ ਮੁੱਖ ਦੋਸ਼ੀ ਹੈ ਮੰਨਾ, ਉਹ ਅਰੈਸਟ ਹੋ ਚੁੱਕਾ ਹੈ, ਜਿਹੜਾ ਕਿ ਇੱਕ ਜਿਹੜਾ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ। ਇਹਦੇ ਨਾਲ ਜਿਹੜਾ ਕ੍ਰਿਸ਼ ਲੜਕਾ ਜੋ 18 ਸਾਲ ਦੇ ਕਰੀਬ ਉਹਦੀ ਉਮਰ ਆ, ਉਹ ਫਿਜ਼ੀਓਥੈਰੇਪੀ ਦਾ ਕੰਮ ਕਰ ਰਿਹਾ ਸੀਗਾ, ਸਿੱਖ ਰਿਹਾ ਜਿਹੜਾ ਉਹ ਕੰਮ ਕਰ ਰਿਹਾ ਸੀਗਾ।
ਸੋ ਇਹ ਜਿਹੜੇ ਦੋ ਦੋਸ਼ੀ ਜਿਹੜੇ ਮੇਨ ਉਹਦੇ 'ਚ ਫੜੇ ਗਏ ਨੇ, ਪਲੱਸ ਇਹਦੇ ਵਿੱਚ ਦੀਪੂ, ਜਸਪਾਲ ਤੇ ਟਿੱਕੀ, ਹੋਰ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਨਾਮ ਸਾਹਮਣੇ ਆਏ ਨੇ, ਉਹਨਾਂ ਦੀ ਵੀ ਜਲਦੀ ਹੀ ਅਰੈਸਟ ਹੋ ਜਾਏਗੀ।
ਸਰ, ਜਿਹੜੇ ਮੁੰਡਿਆਂ ਦੀ ਸ਼ੱਕ ਦੀ ਵਜ੍ਹਾ ਦੇ ਨਾਲ ਇਹ ਕਤਲ ਹੋਇਆ, ਉਹਨਾਂ ਦੇ ਉੱਪਰ ਵੀ ਕੋਈ ਹੁਣ ਕਾਰਵਾਈ?
ਹਾਂ ਬਿਲਕੁਲ, ਉਹ ਸਾਰੇ ਜਾਣੇ ਹੀ ਪਰਚੇ ਦੇ ਵਿੱਚ ਹੈਗੇ ਨੇ ਤੇ ਜਲਦੀ ਉਹ ਅਰੈਸਟ ਹੋ ਜਾਣਗੇ।
ਸਰ, ਮੰਨੇ ਦੇ ਕਹਿਣ ਦੇ ਮੁਤਾਬਿਕ ਜਿਹੜੇ ਹੈਗੇ ਸੀਗੇ ਦੋਸ਼ੀ, ਉਹ ਪਹਿਲਾਂ ਵੀ ਮਤਲਬ ਉਹਨਾਂ ਤੋਂ ਪਹਿਲਾਂ ਪਰਚੇ ਪੁਰਚੇ ਸੀਗੇ, ਉਹ ਬਦਮਾਸ਼ੀ ਟਾਈਪ ਵਿੱਚ ਸੀਗੇ, ਕੋਈ ਪਹਿਲਾਂ ਹੈਗਾ ਪਰਚੇ?
ਇਹਨਾਂ ਦੋਸ਼ੀ ਸਰ ਕੋਈ ਪਰਚੇ ਹੈਗੇ ਆ?
ਨਹੀਂ, ਜਿਹੜੇ ਦੋ ਦੋਸ਼ੀ ਆ ਮੰਨਾ ਤੇ ਕ੍ਰਿਸ਼, ਹੁਣ ਤੱਕ ਜਿਹੜੇ ਦੋਸ਼ੀ, ਜਿਹੜਾ ਮੇਨ ਮੰਨਾ ਜਿਹੜਾ ਮੁੱਖ ਦੋਸ਼ੀ ਆ, ਉਹਦੇ ਖਿਲਾਫ ਕੋਈ ਪਰਚਾ ਨਹੀਂ ਦਰਜ, ਤੇ ਜਿਹੜਾ ਕ੍ਰਿਸ਼ ਹੈ ਉਹਦੇ ਖਿਲਾਫ ਵੀ ਕੋਈ ਪਰਚਾ ਨਹੀਂ ਦਰਜ ਹੈਗਾ।
ਨਹੀਂ,
ਜਿਹੜੇ ਮਰੇ ਆ, ਜਿਹੜੇ ਮਰੇ ਆ।
ਜਿਹੜਾ ਕ੍ਰਿਸ਼ਨ ਜਿਹੜਾ ਮਰਿਆ, ਹਾਂ ਮੈਂ ਜਿਹੜਾ ਮਰਿਆ ਹੈਗਾ ਉਹਦੇ ਖਿਲਾਫ ਵੀ ਅਸੀਂ ਚੈੱਕ ਕਰਕੇ ਜਦੋਂ ਤਫਤੀਸ਼ ਦੇ ਵਿੱਚ ਜੇ ਸਾਹਮਣੇ ਆਇਆ ਕੋਈ ਉਹਦੇ ਖਿਲਾਫ, ਉਹ ਵੀ ਦੱਸ ਦਾਂਗੇ, ਲੇਕਿਨ ਜਿਹੜਾ ਮੁੱਖ ਦੋਸ਼ੀ ਅਸੀਂ ਫਿਲਹਾਲ ਉਹਦਾ ਦੱਸ ਦਾਂਗੇ।
ਜਿਹੜੇ ਜਿਹਨੂੰ ਮਾਰਿਆ
ਜਨਾਨੀ ਨੂੰ ਛੇੜਨ ਤੋਂ ਲੈ ਕੇ ਝਗੜਾ ਹੋਇਆ ਸੀ।
ਛੇੜਛਾੜ ਬਾਰੇ ਮੰਨੇ ਨੂੰ ਸ਼ੱਕ ਸੀਗਾ ਕਿ ਮੇਰੀ ਜਿਹੜੀ ਉਹਦੀ ਵਾਈਫ ਹੈਗਾ ਉਹਦੇ ਸੰਬੰਧ 'ਚ ਮਾੜੀ ਨਿਗਾਹ ਰੱਖਦੇ ਨੇ।
ਸਰ, ਇਹ ਕਿਹੜਾ ਇਲਾਕਾ ਇਸਲਾਮਾਬਾਦ ਦਾ?
ਇਹ ਪ੍ਰੇਮ ਨਗਰ, ਹਾਂਜੀ, ਭਵਾਨੀ
ਪ੍ਰੇਮ।
ਅੱਛਾ ਸਰ, ਇੱਕ ਨਿਹੰਗ ਵੀ ਵਿੱਚ ਕਹਿੰਦੇ ਸੀ ਆਇਆ ਸੀ ਵਿੱਚ ਇੱਕ ਛਡਾਵਾ।
ਪੈਲੇਸ ਦੇ ਕੋਲ। ਨਹੀਂ, ਇਹੋ ਜਿਹੀ ਚੀਜ਼ ਨਹੀਂ, ਉਹ ਤੇ ਜੋ ਛੜਾਈ ਲੜਾਈ ਵਗੈਰਾ ਜੋ ਉਹਨੂੰ ਛੁਡਾਉਣ ਵਾਸਤੇ ਉਹਦੇ ਸੰਬੰਧ 'ਚ ਸੀਗਾ। ਕੋਈ ਉਹੋ ਜਿਹੀ ਕੋਈ ਨਿਹੰਗ ਦਾ ਕੋਈ ਰੋਲ ਜਾਂ ਉਹਨਾਂ ਵੱਲੋਂ ਇਹਨਾਂ ਦੁਆਰਾ ਕੋਈ ਮਾੜੀ ਕੋਈ ਕੀਤਾ ਗਿਆ, ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਹੈਗੀ।
ਤੇ ਮੰਨੇ ਦੀ ਉਮਰ ਕਿੰਨੀ ਹੈ?
ਤੇ ਸਰ
ਜਿਹੜਾ ਮੰਨਾ ਤਕਰੀਬਨ 28 ਸਾਲ ਦਾ ਹੈਗਾ।
ਉਹ ਕਹਿੰਦੇ ਆਪਣੇ ਆਪ ਹੀ ਉਹ ਅਰੈਸਟ ਘਰੋਂ ਥਾਣੇ ਚਲਾ ਗਿਆ, ਕਿ ਉੱਦਾਂ ਦੀ ਗੱਲ ਸਾਹਮਣੇ ਆ ਰਹੀ।
ਦੇਖੋ ਜੀ, ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲਿਆ, ਇਮੀਡੀਏਟਲੀ ਸਾਰੇ ਸੀਨੀਅਰ ਆਫੀਸਰ ਮੌਕੇ 'ਤੇ ਪਹੁੰਚੇ ਨੇ, ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੁਆਰਾ ਟੀਮਾਂ ਬਣਾਈਆਂ ਗਈਆਂ, ਸਾਰਾ ਪ੍ਰੈਸ਼ਰ ਤਾਂ ਹੀ ਮੁੱਖ ਦੋਸ਼ੀ ਵੀ ਫੜਿਆ ਗਿਆ ਤੇ ਤਾਂ ਹੀ ਦੂਸਰਾ ਦੋਸ਼ੀ ਫੜਿਆ ਗਿਆ, ਤੇ ਜਿਹੜੇ ਰਹਿ ਗਏ ਨੇ ਉਹ ਵੀ ਜਲਦੀ ਫੜੇ ਜਾਣਗੇ।
Sir, weapon ਜਿਹੜਾ।
Thank you.